ਚਲੋ, ਚਾਹ ਤੇ ਬਣ ਗਈ ਹੈ, ਚਾਹ ਮੈਂ ਲੈ ਜਾ।
ਕਿਰਨ।
ਹਾਂਜੀ ਵੱਡੀ ਮੰਮੀ, ਆ ਗਏ ਤੁਸੀਂ?
ਤੂੰ ਚਾਹ ਕਿਉਂ ਬਣਾਈ? ਮੈਂ ਚਾਹ ਬਣਾ ਤੇ ਦੇਣੀ ਸੀ ਆਪੇ।
ਨਹੀਂ ਨਹੀਂ, ਮੈਂ ਕਿਹਾ ਚੱਲ ਆਫਿਸ ਜਾਣ ਤੋਂ ਪਹਿਲਾਂ, ਤਿਆਰ ਹੋਣ ਤੋਂ ਪਹਿਲਾਂ ਨਾ ਮੈਂ ਫਟਾਫਟ ਤੁਹਾਡੇ ਲਈ ਚਾਹ ਬਣਾ ਦਾਂ।
ਚੰਗਾ।
ਤੇ ਮੇਰੀ ਗੱਲ ਸੁਣੋ ਇੱਕ।
ਹਾਂ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ, ਦੱਸ ਪੁੱਤ, ਕਿਹੜੀ ਗੱਲ ਕਰਨੀ? ਕੋਈ ਚੀਜ਼ ਚਾਹੀਦੀ ਆ? ਕੋਈ ਸੂਟ ਸਾਟ ਚਾਹੀਦਾ ਹੈ?
ਉਹ ਨਹੀਂ ਨਹੀਂ, ਸੂਟ ਕਾਹਦਾ ਚਾਹੀਦਾ। ਮੈਂ ਤੇ ਇਹ ਕਹਿਣਾ ਸੀਗਾ ਕਿ ਆਪਣੇ ਘਰੇ ਚੱਲਣ ਕੀ ਦਿਆ ਵਾ? ਤੁਹਾਨੂੰ ਪਤਾ ਇਹ ਸਾਰੀਆਂ ਗੱਲਾਂ ਤੋਂ ਦਾਦੀ ਕਿੰਨੇ ਪਰੇਸ਼ਾਨ ਆ, ਤੁਹਾਡੀ ਲੜਾਈ ਤੋਂ ਕਿੰਨੇ ਪਰੇਸ਼ਾਨ ਹੈਗੇ ਆ। ਤੁਸੀਂ ਸਾਨੂੰ ਸਾਰਿਆਂ ਨੂੰ ਤੇ ਇੱਕ ਜਗ੍ਹਾ ਰੱਖਦੇ ਜੇ, ਪਰ ਆਪਸ 'ਚ ਤੁਹਾਡੀ ਬਣਦੀ ਕਿਉਂ ਨਹੀਂ, ਮੈਨੂੰ ਨਹੀਂ ਸਮਝ ਆਈ। ਮੈਂ ਤੇ ਇਹੋ ਹੀ ਕਹਿਣਾ ਚਾਹਾਂਗੀ, ਉਹ ਨਾ ਕਰੋ ਇਸ ਤਰ੍ਹਾਂ।
ਕਿਰਨ, ਤੂੰ ਇਹਨਾਂ ਗੱਲਾਂ ਵਿੱਚ ਨਾ ਪੈ, ਬਸ ਜਿਸ ਤਰ੍ਹਾਂ ਚੱਲਦਾ ਨਾ, ਉਹਨੂੰ ਚੱਲਣ ਦੇ।
ਪਰ
ਸੱਚੀ ਕਿੱਡੀ ਆਕੜ ਸੜੀ ਉਹ, ਚੁੱਪ ਕਰਕੇ ਲੰਘ ਗਈ ਉਹ। ਕਿਰਨ ਚਾਹ ਬਣਾਉਣ ਡਈ ਆ, ਆਕੜ ਦੇ ਨਾਲ ਨਿਕਲ ਗਈ, ਬੁਲਾ ਕੇ ਨਹੀਂ। ਹੁਣ ਮੈਂ ਵੀ ਕੀ ਕਰ ਸਕਦੀ ਹਾਂ, ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਪਈ।
ਮੰਮੀ।
ਹਾਂ ਬੇਟਾ।
ਐ ਲਓ, ਚਾਹ ਪੀ ਲਓ।
ਤਾਈ ਜੀ ਨੂੰ ਦਿੱਤੀ ਆ?
ਹਾਂਜੀ, ਵੱਡੀ ਮੰਮੀ ਨੂੰ ਨਾ ਮੈਂ ਹੁਣੇ ਫੜਾ ਆਈ ਆ। ਤੇ ਮੇਰੀ ਗੱਲ ਸੁਣੋ ਤੁਸੀਂ ਵੀ।
ਹਾਂ, ਦੱਸ।
ਇਹ ਚੱਲਣ ਕੀ ਦਿਆ ਵਾ ਘਰ ਦੇ?
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਵੀ ਕੀ ਚੱਲਦਾ ਪਿਆ ਤੇ ਕੀ ਨਹੀਂ ਚੱਲਦਾ ਪਿਆ।
ਤੁਹਾਨੂੰ ਤੇ ਸਾਰਾ ਹੀ ਸਮਝ ਆ, ਤੁਹਾਨੂੰ ਦੋਵਾਂ ਨੂੰ ਹੀ ਤੇ ਸਮਝ ਆ।
ਹਾਂ, ਦੱਸ।
ਤੁਹਾਡੀ ਇੰਨੀ ਇਹੋ ਜਿਹੀਆਂ ਹਰਕਤਾਂ ਕਰਕੇ ਦਾਦੀ ਕਿੰਨੇ ਪਰੇਸ਼ਾਨ ਹੈਗੇ ਆ। ਪਤਾ ਨਹੀਂ, ਤੁਸੀਂ ਸਾਡੇ ਨਾਲ ਤੇ ਸਾਰੇ ਜਣੇ ਚੰਗੇ ਜੇ ਦੋਵੇਂ ਜਣੇ, ਪਰ ਆਪਸ ਦੇ ਵਿੱਚ ਤੁਸੀਂ ਇਸ ਤਰ੍ਹਾਂ ਲੜਦੇ ਜੇ, ਇਹ ਗੱਲ ਚੰਗੀ ਥੋੜਾ ਵਾ।
ਪੁੱਤਰ, ਮੈਂ ਤੇ ਝੁਕਣ ਨੂੰ ਤਿਆਰ ਆ, ਮੇਰੀ ਨਹੀਂ ਵੀ ਗਲਤੀ, ਮੈਂ ਫੇਰ ਵੀ ਉਹਨਾਂ ਕੋਲ ਮਾਫੀ ਮੰਗ ਲੈਣੀ ਆ, ਪਰ ਉਹ ਝੁਕਦੀ ਨਹੀਂ ਪਈ। ਉਹ ਚੱਲ ਨਾ ਝੁਕਣ, ਉਹ ਵੱਡੇ ਹੈਗੇ ਆ, ਮੈਂ ਤੇ ਝੁਕਣ ਨੂੰ ਤਿਆਰ ਆ, ਪਰ ਉਹ ਵੀ ਤਾਂ ਸੁਣੇ ਮੇਰੀ ਗੱਲ।
ਜਦੋਂ ਮੰਮੀ ਉਹ ਸਾਹਮਣੇ ਆਂਦੇ ਨਾ, ਤੁਸੀਂ ਵੀ ਨਹੀਂ ਝੁਕਦੇ, ਦੋਵੇਂ ਜਣੇ ਇੱਕ ਬਰਾਬਰ ਹੋ ਜਾਂਦੇ ਜੇ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਂ ਬਸ ਇਹੋ ਹੀ ਕਹਿਣਾ ਚਾਹੁੰਦੀ ਆ ਕਿ ਸਾਡਾ ਸਾਂਝਾ ਘਰ ਹੈਗਾ ਵਾ, ਸਾਂਝਾ ਪਰਿਵਾਰ, ਨੂੰ ਸਾਂਝੇ ਵਾਂਗੂ ਰਹਿਣ ਦਿਓ ਆਪਾਂ।
ਇਸ ਤਰ੍ਹਾਂ ਤੂੰ ਛੋਟੀ ਆ ਨਾ, ਤੇ ਤੂੰ ਬਹੁਤਾ ਸਾਡੇ ਵਿੱਚ ਦਖਲ ਦਲਾਜੀ ਨਾ ਦੇ, ਅਸੀਂ ਆਪੇ ਦੇਖ ਲਵਾਂਗੇ ਕੀ ਕਰਨਾ। ਚੱਲ ਤੂੰ ਚਾਹ ਪੀ।
ਚਲੋ ਠੀਕ ਆ।
ਪੀ ਚਾਹ ਤੇ ਆਪਣੇ ਕੰਮ ਤੇ ਜਾ, ਤੇ ਜੇ ਤਾਈ ਜੀ ਨੂੰ ਵੀ ਦੇਣੀ ਹੈ ਤੇ ਦੇ ਆ, ਤੇ ਅਸੀਂ ਆਪੇ ਦੇਖ ਲਵਾਂਗੇ ਕੀ ਕਰਨਾ ਵਾ।
ਚਲੋ ਠੀਕ ਆ।
ਵਾਹ, ਚੱਲ।
ਆਫਿਸ ਲਈ ਮੈਂ ਤਿਆਰ ਤੇ ਹੋ ਗਈ ਆ, ਪਰ ਨਾ ਮੇਰਾ ਜੀ ਬਿਲਕੁਲ ਨਹੀਂ ਕਰਨ ਦਿਆ ਜਾਣ ਦਾ। ਜਿਵੇਂ ਘਰ ਦੇ ਵਿੱਚ ਇਹਨਾਂ ਨੇ ਲੜਾਈ ਪਾਈ ਹੋਈ ਆ, ਇੱਕ ਦੂਜੇ ਨੂੰ ਬੁਲਾਉਣ ਵੀ ਨਹੀਂ ਦੇ। ਮੈਂ ਕੱਲ੍ਹ ਤੇ ਇੰਨਾ ਸਮਝਾਤਾ ਕਿ ਕੋਈ ਗੱਲ ਨਹੀਂ, ਰਲ ਮਿਲ ਕੇ ਰਹੋ, ਸਾਂਝੇ ਪਰਿਵਾਰ ਦੇ ਵਿੱਚ ਛੋਟੀਆਂ ਮੋਟੀਆਂ ਗੱਲਾਂ ਤੇ ਹੁੰਦੀਆਂ ਹੀ ਰਹਿੰਦੀਆਂ ਵਾ। ਤੇ ਇਹਦਾ ਮਤਲਬ ਇਹ ਥੋੜਾ ਵਾ ਕਿ ਆਪਾਂ ਇੱਕ ਦੂਜੇ ਨੂੰ ਕਦੀ ਬੁਲਾਉਣਾ ਹੀ ਨਹੀਂ ਆ ਜਾਂ ਇੱਕ ਦੂਜੇ ਦੇ ਨਾਲ ਲੜੀ ਜਾਣਾ ਵਾ। ਤੇ ਉਧਰੋਂ ਦਾਦੀ ਜੀ, ਉਹਨਾਂ ਨੂੰ ਵੱਖਰੀ ਟੈਨਸ਼ਨ ਪਈ ਆ ਕਿ ਮੇਰਾ ਪਰਿਵਾਰ ਵੱਖ ਹੋਣ ਦਿਆ ਵਾ, ਮੈਂ ਕਿਸ ਤਰ੍ਹਾਂ ਇਹਨਾਂ ਨੂੰ ਜੋੜ ਕੇ ਰੱਖਾਂ। ਹੁਣ ਮੈਂ ਤੇ ਬਥੇਰੀ ਕੋਸ਼ਿਸ਼ ਕਰ ਲਈ ਆ, ਹੁਣ ਨਾ ਮੈਨੂੰ ਪਾਪਾ ਨਾਲ ਹੀ ਗੱਲ ਕਰਨੀ ਪੈਣੀ ਆ, ਜਾਂ ਮੈਂ ਹੋਰ ਕਿਹਦੇ ਨਾਲ ਗੱਲ ਕਰਾਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਵੇਖਦੀ ਆ ਕੀ ਚੱਲਣ ਦਿਆ। ਅੱਜ ਤੇ ਮੈਨੂੰ ਦੋਵਾਂ ਦੀ ਆਵਾਜ਼ ਨਹੀਂ ਆਉਂਦੀ, ਪਤਾ ਨਹੀਂ ਕਿੱਥੇ ਗਏ ਦੋਵੇਂ ਜਾਣੇ। ਅੱਜ ਸ਼ਾਂਤੀ ਲੱਗਣ ਦੀ ਆ ਘਰ ਦੇ ਵਿੱਚ। ਚੱਲ ਕੋਈ ਗੱਲ ਨਹੀਂ, ਕੀ ਪਤਾ ਟਾਈਮ ਆਉਣ ਤੇ ਸਾਰਾ ਕੁਝ ਹੋ ਜਾਵੇ। ਟਾਈਮ ਆਉਣ ਤੇ ਇਹੀਓ ਬਦਲ ਜਾਣ, ਟਾਈਮ ਆਉਣ ਤੇ ਇਹੀਓ ਸੁਧਰ ਜਾਣ। ਬਾਕੀ ਇਹਨਾਂ ਦੀਆਂ ਇਹੋ ਹੀ ਜਾਣਨ। ਚਲੋ ਵੇਖਾਂ ਮੈਂ। ਦਾਦੀ ਜੀ।
ਹਾਂ ਧੀਏ।
ਤੁਸੀਂ ਇੱਥੇ ਇਕੱਲੇ ਬੈਠੇ ਜੇ ਤੇ ਕੁਝ ਖਾਧਾ ਪੀਤਾ ਕਿ ਨਹੀਂ ਖਾਧਾ ਪੀਤਾ?
ਉਹ ਧੀਏ, ਕਿੱਥੇ ਮੈਂ ਕੁਝ ਕੀ ਖਾਣਾ ਕੀ ਆ।
ਤੇ
ਮੈਂ
ਮੰਮੀ ਹੋਣੀ ਤੇ ਵੱਡੀ ਮੰਮੀ ਕਿੱਥੇ ਆ? ਨਜ਼ਰ ਹੀ ਨਹੀਂ ਆਉਂਦੇ ਸਵੇਰ ਦੇ, ਨਾ ਉਹਨਾਂ ਦੀ ਕੋਈ ਆਵਾਜ਼ ਆਈ ਹੈ ਨਾ ਕੁਛ।
ਉਹ ਧੀਏ, ਦੱਸ ਕੇ ਨਹੀਂ ਗਈ ਉਹ ਪਹਿਲਾਂ। ਆਹੋ, ਪਹਿਲਾਂ ਇੱਕ ਜਣੀ ਗਈ ਤੇ ਇਹਦੀ ਸਮਝ ਸੀ ਨਾ ਦੂਜੀ ਨੂੰ ਕੰਮ ਕਰਨਾ ਪੈਣਾ ਸੀ, ਤੇ ਉਹ ਵੀ ਨਹੀਂ ਦੱਸ ਗਈ ਤੇ ਉਹ ਵੀ ਨਿਕਲ ਗਈ। ਦੋਵੇਂ ਜਣੀਆਂ ਚਲੇ ਗਈਆਂ ਨੇ।
ਦਾਦੀ ਜੀ, ਉਹ ਇਹਨਾਂ ਦਾ ਕੀ ਕਰੀਏ? ਇਹਨਾਂ ਦੀ ਤੇ ਲੜਾਈ ਦਿਨੋਂ ਦਿਨ ਵੱਧਦੀ ਜਾਂਦੀ ਆ। ਉਹ ਘਟਣ ਦੀ ਬਜਾਏ ਨਾ ਇਹ ਹੋਰ ਵੱਧਦੀ ਜਾਂਦੀ ਆ। ਪਹਿਲਾਂ ਤੇ ਲੜਦੀਆਂ ਹੀ ਸੀ, ਹੁਣ ਇੱਕ ਦੂਜੇ ਨੂੰ ਵੇਖ ਕੇ ਨਹੀਂ ਸਿਖਾਉਂਦੀਆਂ।
ਉਹ ਵੇਖ ਲਾ, ਹੁਣ ਤੇਰੇ ਸਾਹਮਣੇ ਹੀ ਆ, ਵੇਖ ਲੈ, ਪਹਿਲਾਂ ਇੱਕ ਗਈ ਉਹ, ਫਿਰ ਮਗਰੇ ਮਗਰ ਦੂਜੀ ਵੀ ਚੱਲ ਗਈ ਉਹ, ਦੱਸ। ਤੇ ਇਹਨਾਂ ਨੂੰ ਕੋਈ ਮੇਰਾ ਕੋਈ ਫਿਕਰ ਹੀ ਨਹੀਂ ਇਹਨੂੰ ਹੁੰਦਾ ਕਿ ਚਲੋ ਰੋਟੀ ਪਾਣੀ ਜਾਂ ਕੋਈ ਚਾਹ ਪਾਣੀ ਦੇ ਕੇ ਬੰਦਾ ਜਾਈਏ, ਜਾਂ ਬੰਦਾ ਦੱਸ ਕੇ ਜਾਵੇ। ਦੱਸ ਕੇ ਵੀ ਨਹੀਂ ਗਈਆਂ। ਮੈਨੂੰ ਕਹਿੰਦੀ ਹੈ ਮੈਂ ਕੰਮ ਚੱਲੀ ਆ, ਤੇ ਦੂਜੀ ਵੇਖੋ ਵੇਖੀ ਉਹ ਵੀ ਨਿਕਲ ਗਈ ਬਾਹਰ।
ਇਹਨਾਂ ਦਾ ਨਾ ਕੋਈ ਹਾਲ ਨਹੀਂ।
ਕੱਲ ਤੇ ਨਾ ਤੈਨੂੰ ਮੈਂ ਦੱਸਾਂ ਕਿ ਵੱਡੀ ਮੰਮੀ ਨੂੰ ਨਾ ਤੇਰੇ ਵੱਡੇ ਪਾਪਾ ਨਾਲ ਬੜਾ ਬੋਲ ਕੇ ਗਏ।
ਬੋਲ ਕੇ ਗਏ? ਕੀ ਬੋਲਿਆ?
ਆ ਬੋਲ ਕੇ ਗਏ ਕਿ ਕਿੰਨਾ ਰਹਿੰਦੇ ਨੇ, ਤੁਸੀਂ ਦੋਵਾਂ ਨੇ ਅੱਡ ਨਹੀਂ ਹੋਣਾ। ਤੇ ਹੁਣ ਰਹਿ ਗਈ ਮੰਜੂ, ਮੰਜੂ ਦੀ ਵੀ ਅਕਲ ਦਾ ਟਿਕਾਣੇ ਲੱਗ ਜਾਣੀ।
ਉਹ ਇਹਨਾਂ ਦੋਵਾਂ ਨੂੰ ਹੀ ਪ੍ਰੋਬਲਮ ਹੈਗੀ ਆ। ਪਾਪਾ ਨੂੰ ਤੇ ਵੱਡੇ ਪਾਪਾ ਨੂੰ ਕੋਈ ਪ੍ਰੋਬਲਮ ਨਹੀਂ, ਉਹ ਤੇ ਇੰਨਾ ਸਾਰਾ ਰਲ ਮਿਲ ਕੇ ਰਹਿੰਦੇ, ਸਾਰਾ ਕਿੰਨੀ ਵਧੀਆ ਤਰ੍ਹਾਂ ਮੈਨੇਜ ਕਰਦੇ ਆ ਖਰਚਾ, ਰੋਟੀ ਪਾਣੀ, ਸਾਡੇ ਸਾਰਿਆਂ ਦਾ ਕਿੰਨਾ ਖਿਆਲ ਰੱਖਦੇ ਆ। ਕਿ ਇਹਨਾਂ ਨੂੰ ਬਸ ਇਹ ਆ ਕਿ ਸਾਂਝੇ ਖਾਤੇ ਚੋਂ ਆਣਾ ਵਾ, ਇਹਨੂੰ ਜ਼ਿਆਦਾ ਪੈ ਜੇ, ਸਾਂਝੇ ਖਾਤੇ ਚੋਂ ਆਣਾ ਵਾ, ਇਹਨੂੰ ਜ਼ਿਆਦਾ ਪੈ ਜੇ। ਪਤਾ ਨਹੀਂ ਇਹ ਸਭ ਇਹ ਕਿਉਂ ਕਰਨ ਦੇ ਆ, ਮੈਨੂੰ ਤੇ ਅੱਜ ਤੱਕ ਸਮਝ ਨਹੀਂ ਆਈ। ਬਸ ਪੈਸਾ ਪੈਸੇ ਕਰਦੇ ਰਹਿੰਦੇ, ਕੀ ਇਹਨਾਂ ਦੇ ਦਿਮਾਗ ਦੇ ਵਿੱਚ ਪੈਸੇ ਨੇ ਕਰ ਦਿੱਤਾ ਵਾ?
ਉਹ ਧੀਏ, ਹੁਣ ਮੈਂ ਤੇ ਆਪ ਸਗੋਂ ਸੋਚ ਸੋਚ ਕੇ ਨਾ ਪਾਗਲ ਹੋ ਗਈ ਆ। ਮੈਂ ਤੇ ਇਹਨਾਂ ਵੱਲ ਵੇਖ ਵੇਖ ਕੇ ਨਾ ਬੜਾ ਹੀ ਹੈਰਾਨ ਹੁੰਦੀ ਆ ਵੀ ਇਹ ਦੋਵੇਂ ਜਣੀਆਂ ਕਰਦੀਆਂ ਕੀ ਨੇ।
ਸਹੀ ਕਿਹਾ, ਇਹ ਤੇ ਇਹਨਾਂ ਨੂੰ ਹੀ ਚਾਹੀਦਾ ਵਾ, ਵੱਡੀਆਂ ਹੈਗੀਆਂ ਵਾ, ਵੱਡੀਆਂ ਬਣ ਕੇ ਰਹਿਣ। ਆਪਾਂ ਤੇ ਇਹਨਾਂ ਤੋਂ ਹੀ ਸਿੱਖਣਾ ਵਾ ਨਾ। ਤੇ ਦਾਦੀ ਜੀ, ਤੁਸੀਂ ਕੀ ਖਾਣਾ ਮੈਨੂੰ ਦੱਸ ਦਿਓ, ਮੈਂ ਤੁਹਾਡੇ ਲਈ ਉਹ ਬਣਾ ਦਿੰਨੀ ਆ।
ਚੱਲ ਰਹਿਣ ਧੀਏ, ਕਿ ਤੂੰ ਕਿੱਥੇ ਵਿਚਾਰੀ ਲੱਗੀ ਰਹੇਂਗੀ।
ਉਹ ਕੋਈ ਨਹੀਂ ਦਾਦੀ ਜੀ, ਮੈਨੂੰ ਕਿਹੜਾ ਕੁਝ ਬਣਾਉਣਾ ਨਹੀਂ ਆਉਂਦਾ। ਜੇ ਉਹ ਨਹੀਂ ਹੈਗੀਆਂ ਤੇ ਮੈਂ ਤੇ ਉਹੀ ਕਹਿੰਦੀ।
ਹਾਂ, ਨਹੀਂ ਨਹੀਂ, ਉਹ ਤੇ ਤੂੰ ਬਹੁਤ ਸਿਆਣੀ ਹੈ। ਤੂੰ ਤੇ ਇਹਨਾਂ ਦੋਵਾਂ ਨਾਲੋਂ ਸਿਆਣੀ ਹੈ।
ਕੋਈ ਗੱਲ ਨਹੀਂ, ਉਹ ਨਹੀਂ ਨਾ ਕਰਦੀਆਂ ਤੇ ਮੈਂ ਕਰ ਦਿਆਂਗੀ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਜੇ ਮੈਂ ਆਫਿਸ ਵੀ ਹੁੰਦੀ ਨਾ, ਮੈਨੂੰ ਫੋਨ ਕਰ ਦਿਆ ਕਰੋ। ਅੱਜ ਕੱਲ ਤੇ ਵੈਸੇ ਵੀ ਸਵਿਗੀ ਚੱਲਦਾ, ਤੁਹਾਨੂੰ ਮੈਂ ਆਰਡਰ ਕਰਕੇ ਖਵਾ ਦਿਆ ਕਰਾਂਗੀ।
ਹਾਂ, ਚਲੋ ਚੱਲ, ਠੀਕ ਹੈ, ਠੀਕ ਹੈ, ਠੀਕ ਹੈ।
ਦਾਦੀ ਜੀ।
ਹਾਂ।
ਆ ਬੂਹਾ ਖੜਕਣ ਦਿਆ ਵਾ, ਕੌਣ ਆਇਆ ਬਾਹਰ? ਤੁਸੀਂ ਬੈਠੋ, ਮੈਂ ਵੇਖ ਕੇ ਆਉਂਦੀ।
ਚੱਲ ਠੀਕ।
ਪਤਾ ਨਹੀਂ ਕੌਣ ਆਇਆ ਵਾ।
ਕਿਰਨ।
ਮਾਮੀ ਜੀ, ਤੁਸੀਂ?
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਵੇਰੇ ਸਵੇਰੇ ਕੀ ਹੋਇਆ, ਕੋਈ ਗੱਲ ਹੋ ਗਈ?
ਨਹੀਂ, ਵੈਸੇ ਕੀ ਗੱਲ, ਹੈਰਾਨ ਬੜੀ ਹੋ ਗਈ ਹੈ। ਖੁਸ਼ ਨਹੀਂ ਹੋਈ ਵੇਖ ਕੇ?
ਨਹੀਂ ਨਹੀਂ, ਖੁਸ਼ ਕਾਹਦੀ, ਖੁਸ਼ ਹੀ ਆ ਮੈਂ।
ਹਾਂ।
ਆ ਜਾਓ ਅੰਦਰ, ਆ ਜਾਓ।
ਮੈਂ ਆ ਨਹੀਂ ਸਕਦੀ ਸਵੇਰੇ ਸਵੇਰੇ?
ਨਹੀਂ ਨਹੀਂ, ਉਹ ਗੱਲ ਨਹੀਂ ਆ। ਮੈਂ ਕਿਹਾ ਇੰਨੀ ਸਵੇਰ ਦਾ ਟਾਈਮ ਆ, ਸਾਰਾ ਕੁਝ ਠੀਕ ਤੇ ਹੈਗਾ ਵਾ?
ਹਾਂ, ਨਹੀਂ, ਠੀਕ ਹੈ ਸਾਰਾ।
ਚਲੋ ਆ ਜਾਓ ਅੰਦਰ, ਆ ਜਾਓ। ਠੀਕ, ਆ ਜਾਓ, ਆ ਜਾਓ ਮਾਮੀ ਜੀ, ਆ ਜਾਓ। ਦਾਦੀ ਹੈ ਨਾ, ਆ ਜਾਓ। ਦਾਦੀ ਜੀ।
ਹਾਂਜੀ।
ਮਾਮੀ ਆਏ ਆ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਬੁਲਾਇਆ ਸੀ ਮਾਮੀ ਜੀ ਨੂੰ?
ਠੀਕ ਹੋ?
ਤੁਸੀਂ ਬੁਲਾਇਆ ਸੀ ਦਾਦੀ ਜੀ?
ਨਹੀਂ।
ਅੱਛਾ।
ਉਹ ਤਾਂ ਵੈਸੇ ਹੀ ਅਚਾਨਕ ਹੀ ਆ ਗਏ।
ਮੈਂ ਵੈਸੇ ਹੀ ਮਿਲਣ।
ਚਲੋ ਬੈਠੋ, ਮੈਂ ਪਾਣੀ ਲੈ ਕੇ ਆਨੀ।
ਹਾਂ।
ਅੱਜ ਬੜੀ ਸਵੇਰੇ ਸਵੇਰੇ ਆ ਗਏ ਆ।
ਬਸ ਐਵੇਂ ਹੀ ਮੇਰਾ ਜੀ ਕੀਤਾ ਭੈਣ ਜੀ।
ਹਾਂ।
ਮੈਂ ਕਿਹਾ ਮਿਲ ਕੇ ਆਨੀ ਅੱਜ ਮੈਂ ਭੈਣ ਜੀ ਨੂੰ।
ਅੱਛਾ।
ਵਿਹਲੀ ਹੋ ਗਈ ਸੀ, ਮੈਂ ਕਿਹਾ ਹੋ ਆਨੀ ਮੈਂ ਸਵੇਰੇ ਸਵੇਰੇ ਮਿਲ ਆਨੀ। ਫਿਰ ਘਰ ਦੇ ਕੰਮ ਕਾਰ ਲੱਗ ਜਾਓ ਨਾ, ਫਿਰ ਟਾਈਮ ਨਹੀਂ ਲੱਗਦਾ।
ਉਹ ਤੇ ਤੇਰੀ ਗੱਲ ਠੀਕ ਹੈਗੀ ਹੈ। ਸਭ ਠੀਕ ਠਾਕ ਹੈ?
ਹਾਂ, ਸਭ ਠੀਕ ਹੈ।
ਅੱਛਾ।
ਤੇ ਤੁਹਾਨੂੰ ਵਹਿਮ ਲੱਗਾ ਮੈਂ ਸਵੇਰੇ ਸਵੇਰੇ ਕਿਉਂ ਆ ਗਈ ਹਾਂ?
ਉਹ ਨਹੀਂ ਨਹੀਂ, ਵਹਿਮ ਨਹੀਂ ਕਰਿਓ, ਤੇਰਾ ਤੇ ਆਪਣਾ ਹੀ ਘਰ ਹੈ।
ਹਾਂ, ਤੇ ਮੇਰਾ ਵੀ ਦਿਲ ਕਰਦਾ ਪਿਆ ਸੀ।
ਅੱਛਾ।
ਨਾਲੇ ਤੁਹਾਨੂੰ ਦੱਸਿਆ ਫਿਰ ਲੱਗ ਜਾਓ ਨਾ ਘਰ ਦੇ ਕੰਮਾਂ ਨੂੰ, ਟਾਈਮ ਹੀ ਨਹੀਂ ਲੱਗਦਾ ਮੁੜ ਕੇ।
ਹਾਂ, ਉਹ ਤੇ ਹੈਗਾ।
ਤੇ ਮੈਂ ਕਿਹਾ ਚੱਲ ਮੈਂ ਸਵੇਰੇ ਸਵੇਰੇ ਭੈਣ ਜੀ ਵੱਲ ਹੋ ਹੀ ਆਵਾਂ।
ਹਾਂ, ਫਿਰ ਪਤਾ ਕੀ, ਗਰਮੀ ਗੁਰਮੀ ਬੜੀ ਹੋ ਜਾਂਦੀ ਹੈ।
ਬਹੁਤ ਗਰਮੀ ਹੁੰਦੀ ਹੈ। ਧੁੱਪ ਹੁਣ ਹੀ ਬੜੀ ਚੜ੍ਹ ਗਈ ਹੈ ਬਾਹਰ।
ਕਹਿਣਾ ਹੋਰ ਕੀ, ਬਹੁਤ ਗਰਮੀ ਹੈਗੀ ਹੈ।
ਹਾਂ।
ਹਾਂ। ਪੁਸ਼ਪਿੰਦਰ, ਕੀ ਵੇਖਣ ਡਈ ਹੈ?
ਮੈਂ ਵੇਖਦੀ ਵੀ ਦਿਸਦੀਆਂ ਨਹੀਂ ਪਈਆਂ ਦੋਵੇਂ, ਹੈਗੀਆਂ ਕਿੱਥੇ ਆ?
ਦੋਵੇਂ ਜਿਹੜੀਆਂ ਬਾਜ਼ਾਰ ਗਈਆਂ ਨੇ।
ਕੀ ਕਰਨ ਗਈਆਂ ਬਾਜ਼ਾਰ?
ਉਹ ਕੋਈ ਖਰੀਦਣਾ ਖਰੀਦਣਾ ਹੋਣਾ ਉਹਨਾਂ ਨੇ, ਕੁਛ ਲੈਣਾ ਹੋਣਾ।
ਅੱਛਾ।
ਆਹੋ।
ਤੇ ਚੰਗਾ ਸੋ, ਮੈਂ ਤੇ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਸੀ।
ਤੂੰ ਕੀ ਗੱਲ ਕਰਨੀ ਹੈ? ਮੈਂ ਤੇ ਆਪ ਹੀ ਬੜੀ ਪਰੇਸ਼ਾਨ ਹੈਗੀ ਆ।
ਤੇ ਐਸੇ ਲਈ ਤੇ ਮੈਂ ਆਈ ਹਾਂ ਕਿ ਮੈਂ ਤੁਹਾਨੂੰ ਮਸਲਾ ਦੱਸਾਂ, ਮਸਲੇ ਦਾ ਹੱਲ ਕੱਢ।
ਹਾਂ।
ਕੋਈ ਇਸ ਤਰ੍ਹਾਂ ਪਰੇਸ਼ਾਨੀ ਰੱਖ ਕੇ ਤੈਨੂੰ ਕੁਝ ਹੋ ਜਾਏਗਾ, ਫਾਇਦਾ ਕੀ?
ਮੇਰਾ ਤੇ ਘਰ ਇੰਨਾ ਹੱਸਦਾ ਖੇਡਦਾ ਸੀ, ਪਤਾ ਨਹੀਂ ਮੈਨੂੰ, ਸਾਡੇ ਘਰ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਹੈ।
ਚਲੋ, ਉਹ ਤੇ ਜਿਹੜੀ ਲੱਗੀ ਲੱਗੀ, ਪਰ ਹੁਣ ਮਸਲੇ ਦਾ ਹੱਲ ਤਾਂ ਕੱਢਣਾ ਪੈਣਾ ਨਾ।
ਹਾਂ, ਦੱਸ ਕੀ ਕਰਨੀ ਹੈ, ਤੂੰ ਵੀ ਦੱਸ।
ਮੈਂ ਹੀ ਤੈਨੂੰ ਕਹਿਨੀ, ਸੁੱਖ ਸ਼ਾਂਤੀ ਇਹਨਾਂ ਨੂੰ ਵੱਖਰਿਆਂ ਕਰ ਦੇ ਇਹਨਾਂ ਨੂੰ। ਇਹ ਦੋਨੀਆਂ ਵੱਖਰੀਆਂ ਹੋ ਜਾਣਗੀਆਂ ਤੇ ਮਤਲਬ ਸੁੱਖ ਸ਼ਾਂਤੀ ਤੇਰੇ ਘਰ 'ਚ ਹੋ ਜਾਏਗੀ।
ਮੈਂ ਇਹਨਾਂ ਨੂੰ ਵੱਖਰਿਆਂ ਕਰ ਦੇਵਾਂ? ਤੂੰ ਮੈਨੂੰ ਕਿਹੋ ਜਿਹੀ ਸਲਾਹ ਦੇਣ ਡਈ ਹੈ?
ਮੈਂ ਤੇ ਭੈਣ ਜੀ ਤੇਰੇ ਕਲੇਸ਼ ਕਰਦੇ, ਘਰ ਦੇ ਇੰਨਾ ਕਲੇਸ਼ ਹੈ, ਇਸ ਕਰਕੇ ਕਿਹਾ ਸੀ। ਇਹ ਵੱਖਰੀਆਂ ਹੋਣਗੀਆਂ ਨਾ ਤੇ ਪਿਆਰ ਵੱਧ ਜਾਏਗਾ।
ਤੂੰ ਮੈਨੂੰ ਇਹੋ ਜਿਹੀਆਂ ਸਲਾਹਾਂ ਨਾ ਦੇ, ਮੈਂ ਅੱਗੇ ਹੀ ਬੜੀ ਸਿਆਣੀ ਹੈਗੀ ਆ। ਤੇਰੇ ਨਾਲ ਚਾਰ ਹੱਥੀਆਂ ਮੈਂ ਸਿਆਣੀ ਹੈਗੀ ਆ।
ਤਾਂ ਵੇਖ ਲੈ, ਤੁਹਾਡੀ ਮਰਜ਼ੀ ਹੈ। ਮੈਂ ਤੇ ਤੁਹਾਨੂੰ ਇਸ ਲਈ ਕਿਹਾ, ਮੈਂ ਆਈ ਐਸੇ ਲਈ ਸੀ ਕਿ ਇਹਨੂੰ ਦੱਸਾਂ ਕਿ ਐਵੇਂ ਟੈਨਸ਼ਨ ਲਾਈ ਆਪਣੇ ਦਿਮਾਗ ਦੇ ਉੱਤੇ ਤੂੰ।
ਮੈਂ ਕੋਈ ਗੱਲ ਨਹੀਂ ਹੈਗੀ, ਮੈਂ ਆਪੇ ਇੱਕ ਮਸਲਾ ਹੱਲ ਕਰ ਲਾਂਗੀ।
ਮੈਂ ਆਪਣੇ ਜਿੰਦੇ ਜੀ ਨਹੀਂ ਇਹਨਾਂ ਨੂੰ ਵੱਖਰਿਆ ਕਰਨਾ, ਤੇ ਸਰੀਰ ਦੇ ਵਿੱਚ ਇੱਕ ਅੰਗ ਵੀ ਨਿਕਲ ਜਾਵੇ ਨਾ, ਤੇ ਵੇਖ ਕਿੰਨੀ ਤਕਲੀਫ ਹੁੰਦੀ ਹੈ।
ਗੱਲ ਤੇ ਤੁਹਾਡੀ ਸਹੀ ਹੈ, ਪਰ ਤਕਲੀਫ ਹੁੰਦੀ ਹੈ। ਇਹ ਤੇ ਲੜਨ ਕਰਕੇ ਹੀ ਮੈਂ ਕਿਹਾ ਸੀ, ਇੰਨਾ ਲੜਦੀਆਂ ਤੇ ਵੱਖਰੇ ਕਰ ਦਿਓ।
ਨਾ, ਮੈਂ ਨਹੀਂ ਆਪਣੇ ਜਿੰਦੇ ਜੀ ਇਹਨਾਂ ਨੂੰ ਵੱਖਰਿਆ ਕਰ ਸਕਦੀ। ਮੈਂ ਕਹਿੰਦੀ ਨਾ ਇਹਨਾਂ ਨੂੰ ਵੱਖਰਿਆ ਕਰ ਦਿਓ, ਪਰ ਜਿੰਦੇ ਜੀ ਮੈਂ ਕਿਹਦੇ ਕੋਲ ਰਵਾਂਗੀ? ਹੈਂ, ਮੇਰੇ ਪੁੱਤਰ ਤੇ ਮੇਰੇ ਸਹੀ ਨਾ, ਇਹ ਭਾਵੇਂ ਆਪਸ ਵਿੱਚ ਲੜ ਲੜ ਮਰ ਜਾਂਦੀਆਂ, ਪਰ ਪੁੱਤਰ ਮੇਰੇ ਦੋਵੇਂ ਮੇਰੇ ਹੱਕ 'ਚ ਹੈਗੇ ਨੇ, ਤੇ ਮੈਂ ਇਹਨਾਂ ਨੂੰ ਜਿੰਦੇ ਜੀ ਨਹੀਂ ਵੱਖਰਿਆ ਕਰ ਸਕਦੀ।
ਵੇਖ, ਆ ਮਾਮੀ ਜਦੋਂ ਵੀ ਆਂਦੀ ਨਾ, ਆ ਕਿਹੋ ਜਿਹੀ ਗੱਲ ਕਰਦੀ ਆ, ਪੁਆੜੇ ਪਾਣੇ ਜੀ। ਜਦੋਂ ਵੀ ਆਂਦੀ ਨਾ, ਪੁਆੜਾ ਜਿਹਾ ਪਾ ਕੇ ਚਲ ਜਾਂਦੀ ਆ। ਕਿਵੇਂ ਦਾਦੀ ਨੂੰ ਸਕੀਮਾਂ ਦੇਣ ਦੀ, ਵੱਖਰੇ ਕਰ ਦੋ, ਵੱਖਰੇ ਕਰ ਦੋ। ਆਪ ਤੇ ਇਹਦੀ ਭਾਵੇਂ ਬਣਦੀ ਨਾ ਹੋਵੇ ਘਰੇ, ਤੇ ਦੂਜਿਆਂ ਨੂੰ ਆ ਕੇ ਇਹੋ ਜਿਹੀਆਂ ਸਕੀਮਾਂ ਦਿੰਦੀਆਂ ਵਾ ਕਿ ਤੁਸੀਂ ਆਪਣਾ ਘਰ ਵੱਖਰਾ ਕਰ ਦੋ। ਉਹ ਇਹਦੀ ਅੱਗ ਲਾਈ ਹੋਈ, ਮੈਨੂੰ ਸਭ ਪਤਾ ਵਾ। ਆ ਕਿਸੇ ਨੂੰ ਵੇਖ ਨਹੀਂ ਸਿਖਾਉਂਦੀ।
ਮੈਂ ਤੇ ਭੈਣ ਜੀ ਇਸ ਲਈ ਕਹਿੰਦੀ ਪਈ ਹਾਂ ਕਿ ਇਹਨਾਂ ਦੇ ਰੋਜ਼ ਰੋਜ਼ ਦੇ ਝਗੜੇ ਨਾਲੋਂ ਵੱਖਰਾ ਕਰਨਾ ਚੰਗਾ। ਸਿਆਣੇ ਕਹਿੰਦੇ, ਆਪਣੇ ਹੁੰਦਿਆਂ ਜੋ ਕਰਦੇ ਹੋ ਕਰ ਦਿਓ, ਮਗਰੋਂ ਜੇ ਲੜਨ ਮਰਨਗੇ। ਮੈਂ ਤੇ ਇਸ ਲਈ ਕਹਿੰਦੀ, ਬਾਕੀ ਤੁਹਾਡਾ ਘਰ ਹੈ, ਤੁਸੀਂ ਸੋਚੋ ਕਰਨਾ ਨਹੀਂ ਕਰਨਾ, ਇਹ ਤੇ ਤੁਹਾਡੀ ਮਰਜ਼ੀ ਚੱਲਣੀ।
ਤੂੰ ਮੈਨੂੰ ਨਾ ਮੱਤਾਂ ਨਾ ਦੇ, ਮੈਂ ਤੇਰੇ ਨਾਲ ਨਾ ਜ਼ਿਆਦਾ ਉਮਰ ਹੰਢਾਈ ਹੋਈ ਹੈ। ਮੇਰੇ ਘਰ ਬਾਰੇ ਨਾ ਕੋਈ ਵੀ ਗੱਲ ਕਰਿਆ ਕਰ, ਹੋਰ ਕੋਈ ਗੱਲ ਕਰਨੀ ਹੋ ਤੇ ਕਰ, ਇਸ ਬਾਰੇ ਨਾ ਗੱਲ ਕਰ।
ਮੈਂ ਤੇ ਤੁਹਾਡੇ ਭਲੇ ਲਈ ਕਹਿੰਦੀ ਪਈ ਹਾਂ ਕਿ ਇਸ ਤਰ੍ਹਾਂ ਕਰ ਲਓ। ਕੀ ਲੋੜ ਹੈ ਰੋਜ਼ ਰੋਜ਼ ਦੇ ਝਗੜੇ ਪਾਣ?
ਹਾਂਜੀ ਮਾਮੀ ਜੀ, ਤੁਸੀਂ ਨਾ ਪਾਣੀ ਪੀਓ ਤੇ ਸਾਡਾ ਭਲਾ ਨਾ ਜ਼ਿਆਦਾ ਸੋਚੋ। ਤੇ ਮੇਰੀ ਗੱਲ ਸੁਣੋ, ਇਹ ਕੀ ਗੱਲ ਕਰਨ ਦੇ ਸੀਗੇ ਵੱਖ ਹੋਣ ਬਾਰੇ?
ਆ ਧੀਏ ਕਹਿਣ ਡਈ ਹੈ ਕਿ ਚੱਲ ਆਪਣੇ ਜਿੰਦੇ ਜੀ ਇਹਨਾਂ ਨੂੰ ਨਾ ਵੱਖ ਕਰ ਦੇ।
ਮੈਂ ਕਿਹਾ ਲੜਦੀਆਂ ਜੋ ਰੋਜ਼ ਦਿਹਾੜੀ ਤੇ ਵੱਖਰੀਆਂ ਕਰ ਦਿਓ, ਸ਼ਾਂਤੀ ਰਹੇਗੀ ਘਰ ਦੇ ਵਿੱਚ।
ਮਾਮੀ ਜੀ, ਤੁਸੀਂ ਟੈਨਸ਼ਨ ਨਾ ਲਓ। ਉਹ ਇਹਨਾਂ ਦਾ ਲੜਨਾ ਕਿਹੜਾ ਰੋਜ਼ ਦਾ ਲੜਨਾ, ਇਹ 2 ਕੁ ਮਿੰਟ ਲੜ ਕੇ ਤੇ ਫੇਰ ਆਪੇ ਸੈੱਟ ਹੋ ਜਾਂਦੀਆਂ ਵਾ। ਉਹ ਇਹਨਾਂ ਦਾ ਇਤਨਾ ਹੀ ਚੱਲਦਾ ਰਹਿੰਦਾ ਵਾ। ਇਹਦਾ ਮਤਲਬ ਇਹ ਥੋੜਾ ਵਾ ਕਿ 2 ਮਿੰਟ ਲੜਨ ਦੇ ਆਪਾਂ ਕਹਿ ਦਈਏ ਕਿ ਚੱਲ ਤੂੰ ਵੱਖਰੇ ਹੋ। ਹਨਾ ਦਾਦੀ ਜੀ?
ਹਾਂ, ਮੈਂ ਵੀ ਇਹਨਾਂ ਨੂੰ ਇਹੋ ਹੀ ਕਿਹਾ।
ਮਾਮੀ ਜੀ, ਮੇਰੀ ਗੱਲ ਸੁਣੋ, ਜੇ ਤੁਸੀਂ ਮਸਲਾ ਸੁਲਝਾ ਨਹੀਂ ਨਾ ਸਕਦੇ ਤੇ ਮਸਲੇ ਨੂੰ ਵਿਗਾੜੋ ਨਾ। ਇਹ ਸਾਡੇ ਘਰ ਦੀ ਗੱਲ ਆ, ਤੁਸੀਂ ਜ਼ਿਆਦਾ ਨਾ ਪ੍ਰੋਬਲਮ ਕ੍ਰੀਏਟਸ ਨਾ ਕਰੋ। ਆਪਾਂ ਆਪੇ ਸੁਲਝਾ ਲਾਂਗੇ ਸਾਡੇ ਘਰ 'ਚ ਕੀ ਚੱਲਣ ਦਿਆ, ਕੀ ਨਹੀਂ ਚੱਲਣ ਦਿਆ। ਹਨਾ ਦਾਦੀ ਜੀ?
ਹਾਂ, ਠੀਕ ਹੈ ਜੀ।
ਉਹ ਕਿਰਨ, ਮੈਂ ਤੇ ਚੰਗੀ ਮੱਤ ਦੇਣ ਆਈ ਸੀ, ਬਾਕੀ ਕੋਈ ਤੁਹਾਡੀ ਮਰਜ਼ੀ ਹੈ, ਜਿਸ ਤਰ੍ਹਾਂ ਤੁਸੀਂ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਮੈਂ ਤੇ ਕਹਿੰਦੀ ਝਗੜਾ ਨਹੀਂ ਹੋਣਾ ਚਾਹੀਦਾ, ਚੰਗਾ ਨਹੀਂ ਲੱਗਦਾ, ਲੋਕੀ ਵੀ ਤਮਾਸ਼ਾ ਵੇਖਦੇ ਆ।
ਝਗੜਾ ਨਹੀਂ ਹੋਣਾ ਚਾਹੀਦਾ, ਪਰ ਆਪਾਂ ਵੱਖ ਕਰ ਦਈਏ, ਹਨਾ?
ਨਹੀਂ, ਪਰ ਹੱਲ ਤੇ ਕੱਢਣਾ, ਜ਼ਿਆਦਾ ਸਮਝਣ, ਇਹ ਸਮਝਦੀਆਂ ਨਹੀਂ ਤੇ ਕੋਈ ਨਾ ਕੋਈ ਤੇ ਮਸਲਾ ਨਿਕਲਣਾ ਚਾਹੀਦਾ ਨਾ ਕਿ ਇਹਨਾਂ ਦੇ ਕਿਸੇ ਤਰ੍ਹਾਂ ਸ਼ਾਂਤੀ ਘਰ 'ਚ ਹੋਵੇ।
ਚਲੋ, ਪਾਣੀ ਪੀਓ ਫਿਰ।
ਮੈਂ ਪਾਣੀ ਕੀ ਕਰਨਾ, ਪੀਓ ਤੁਸੀਂ ਆਪ ਹੀ। ਠੀਕ ਹੈ, ਮੈਂ ਤੇ ਇਹੀ ਕਹਿਣ ਆਈ ਸੀ। ਚਲੋ ਠੀਕ ਹੈ, ਚੱਲਨੀ ਹੈ ਭੈਣ ਜੀ ਮੈਂ।
ਚਲੋ, ਚੰਗਾ।
ਠੀਕ ਹੈ।
ਚੰਗਾ।
ਹਾਂ।
ਮੈਂ ਤਾਂ ਕੁਛ ਕਰਨ ਹੋਰ ਆਈ ਸੀ, ਪਰ ਇੱਥੇ ਤਾਂ ਹੋਰ ਹੀ ਕੁਛ ਹੁੰਦਾ ਪਿਆ ਵਾ। ਚੱਲਾਂ ਮੈਂ ਫਿਰ।
ਦਾਦੀ ਜੀ, ਮੇਰੀ ਗੱਲ ਸੁਣੋ। ਆ ਮਾਮੀ ਦਾ ਤੇ ਤੁਹਾਨੂੰ ਪਤਾ ਹੀ ਆ, ਤੁਸੀਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਓ ਕਿ ਵੱਖ ਕਰ ਦੋ, ਇਹ ਕਰ ਦੋ। ਉਹ ਆਪ ਤੇ ਇਹਨਾਂ ਦੀ ਭਾਵੇਂ ਆਪਣੇ ਘਰ 'ਚ ਬਣੀ ਨਾ ਹੋਵੇ, ਤੇ ਸਾਡੇ ਘਰ ਨੂੰ ਕਿਵੇਂ ਵੱਖ ਕਰਨ ਦੇ ਵਿੱਚ ਆਏ ਹੋਏ ਆ।
ਨਹੀਂ ਧੀਏ, ਮੈਂ ਕਾਹਨੂੰ ਇਹਦੇ ਮਗਰ ਲੱਗਣਾ? ਮੈਂ ਕੁਛ ਲੈਣ ਹੈਗੀ ਆ ਜਿਹੜੀ ਮੈਂ ਇਹਦੇ ਮਗਰ ਲੱਗ ਜਾਣਾ?
ਤੇ ਪਹਿਲਾਂ ਵੀ ਇਸ ਤਰ੍ਹਾਂ ਹੀ ਨਾ ਮੈਨੂੰ ਭੜਕਾ ਕੇ ਗਏ ਸੀ ਕਿ ਤੇਰੀ ਨੌਕਰੀ ਆ, ਤੇਰੇ ਪੈਸੇ ਤੂੰ ਆਪਣੇ ਵਰਤਦੀ ਆ, ਸਾਂਝਾ ਘਰ ਆ, ਤੂੰ ਕਿਉਂ ਖਰਚਦੀ ਆ ਪੈਸੇ, ਤੇਰੀ ਕਿੰਨੀ ਪ੍ਰਮੋਸ਼ਨ ਆਂਦੀ ਆ, ਤੂੰ ਕਿਉਂ ਖਰਚਦੀ ਆ? ਤੁਸੀਂ ਆਪ ਵੇਖੋ, ਇਹੋ ਜਿਹੀਆਂ ਗੱਲਾਂ ਵੱਡਿਆਂ ਨੂੰ ਬੱਚਿਆਂ ਨੂੰ ਪੁੱਛਣੀਆਂ ਚਾਹੀਦੀਆਂ? ਅੱਜ ਤੱਕ ਮੰਮੀ ਨੇ ਤੇ ਵੱਡੀ ਮੰਮੀ ਨੇ ਤੇ ਤੁਸੀਂ ਕਦੀ ਨਹੀਂ ਮੈਨੂੰ ਪੁੱਛਿਆ ਕਿ ਤੇਰੀ ਕਿੰਨੀ ਨੌਕਰੀ ਆਂਦੀ ਆ। ਅੱਜ ਤੱਕ ਨਹੀਂ ਤੁਸੀਂ ਪੁੱਛਿਆ ਕਿੰਨੀ ਨੌਕਰੀ ਆਂਦੀ ਆ, ਕਿੰਨੇ ਪੈਸੇ ਲੈਨੀ ਆ ਤੂੰ। ਤੇ ਇਹਨਾਂ ਦਾ ਕੀ ਮਤਲਬ ਮੈਨੂੰ ਪੈਸੇ ਪੁੱਛਣ ਦਾ?
ਹਾਂ ਧੀਏ, ਉਹ ਤੇ ਹੁਣ ਆਪ ਹੀ ਇਹਨੂੰ ਸੋਚ ਚਾਹੀਦੀ ਹੈ ਨਾ। ਮੈਂ ਇੱਥੇ ਆਣ ਕੇ ਤੇ ਦਖਲ ਦੇਣੀ ਲੱਗੀ ਕਰਦੀ ਰਹਿੰਦੀ ਆ।
ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਸੀ?
ਹਾਂ, ਸ਼ੁਰੂ ਤੋਂ ਇਹਦਾ ਸੁਭਾਅ ਹੀ ਇਹੋ ਜਿਹਾ ਵਾ।
ਚਲੋ ਦਾਦੀ ਜੀ, ਕੋਈ ਗੱਲ ਨਹੀਂ, ਵੈਸੇ ਵੀ ਵੱਡੇ ਪਾਪਾ ਨੂੰ ਪਤਾ ਲੱਗ ਗਿਆ, ਹੋ ਸਕਦਾ ਉਹ ਕਿਸੇ ਚੀਜ਼ ਦਾ ਹੱਲ ਕਰਨ, ਤੇ ਮੈਂ ਵੀ ਪਾਪਾ ਨਾਲ ਗੱਲ ਕਰਕੇ ਵੇਖਾਂਗੀ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਚਲੋ।
ਚੱਲ ਠੀਕ ਹੈ, ਤੂੰ ਵੀ ਗੱਲ ਕਰਕੇ ਵੇਖ।
ਠੀਕ।
ਚੱਲ ਠੀਕ।
ਕੱਟ ਕਰ ਦੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸਾਡੀ ਜਿਹੜੀ ਸਟੋਰੀ ਚੱਲਣ ਦੀ ਆ, ਕਿਹੜੀ, ਸਾਂਝੇ ਪਰਿਵਾਰ ਵਿੱਚ ਤੇਰ ਮੇਰ, ਉਹ ਤੁਹਾਨੂੰ ਸਾਰਿਆਂ ਨੂੰ ਕਿਵੇਂ ਦੀ ਲੱਗਣ ਦੀ ਆ, ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਕਮੈਂਟਸ ਤੇ ਵੈਸੇ ਤੁਹਾਡੇ ਸਾਰਿਆਂ ਦੇ ਬਹੁਤ ਜ਼ਿਆਦਾ ਵਧੀਆ ਆ ਰਹੇ ਆ। ਤੇ ਕੱਲ੍ਹ ਸੀਗਾ ਕਾਸ਼ਵੀ ਦਾ ਬਰਥਡੇ, 22 ਸੈਪਟੈਂਬਰ, ਤੇ ਅੱਜ ਮੈਂ ਉਹਦਾ ਵਲੌਗ ਪਾਇਆ। ਕਾਫੀ ਜਾਣਿਆਂ ਨੇ ਵਿਸ਼ ਕੀਤੀ ਆ, ਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਵਲੌਗ ਨਹੀਂ ਦੇਖਿਆ ਤੇ ਪਲੀਜ਼ ਜਾ ਕੇ ਵੇਖ ਲਿਓ। ਤੇ ਸਾਰਿਆਂ ਦੇ ਬਹੁਤ ਹੀ ਵਧੀਆ ਕਮੈਂਟ ਆ ਰਹੇ ਆ, ਬੜੇ ਪੋਜ਼ੀਟਿਵ ਕਮੈਂਟ ਆ ਰਹੇ ਆ ਇਸ ਸਟੋਰੀ ਦੇ ਵਿੱਚ ਕਿ ਮੋਸਟਲੀ ਜਿਹੜੇ ਸਾਂਝੇ ਘਰ ਆ ਉਹਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਵਾ ਕਿ ਤੂੰ ਕਰ, ਤੂੰ ਅੱਜ ਦਾ ਬਿੱਲ ਦੇ, ਤੂੰ ਆਪਣਾ ਖਰਚਾ ਕਰ, ਇਸ ਤਰ੍ਹਾਂ ਦਾ। ਪਰ ਇਹਦੇ ਵਿੱਚ ਇਹ ਆ ਕਿ ਸਾਂਝਾ ਪਰਿਵਾਰ ਮਤਲਬ ਕਿ ਤੁਹਾਨੂੰ ਸਾਂਝਿਆਂ ਦੀ ਤਰ੍ਹਾਂ ਰਹਿਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਅੱਜ ਲੜ ਪਓ ਤੇ ਕੱਲ੍ਹ ਫੇਰ ਲੜ ਪਓ, ਫਿਰ ਗੱਲ ਇੱਥੋਂ ਤੱਕ ਪਹੁੰਚ ਜਾਵੇ ਕਿ ਬਾਹਰ ਲੋਕਾਂ ਦਾ ਕੰਮ ਤੇ ਇਹੋ ਹੀ ਆ ਕਿ ਜਿਹੜੇ ਖੁਸ਼ ਲੋਕ ਹੁੰਦੇ ਆ ਉਹਨਾਂ ਨੂੰ, ਮਤਲਬ ਕਿ ਇਕੱਠੇ ਰਹਿੰਦੇ ਆ, ਉਹਨਾਂ ਨੂੰ ਵੇਖ ਕੇ ਸਿਖਾਉਂਦੇ ਨਹੀਂ ਆ। ਉਹਨਾਂ ਨੇ ਤੇ ਛੋਟੀ ਛੋਟੀ ਤਿੱਲੀ ਲਾਈ ਜਾਣੀ ਆ ਇੱਧਰ ਉੱਧਰ। ਬਟ ਇਹ ਤੁਹਾਡੇ ਆਪਣੇ ਆਪ 'ਤੇ ਡਿਪੈਂਡ ਹੈਗਾ ਵਾ ਕਿ ਤੁਸੀਂ ਉਹਨਾਂ ਦੀ ਇੱਕ ਤੀਲੀ ਨੂੰ ਕਿਸ ਤਰ੍ਹਾਂ ਲੈਂਦੇ ਜੇ। ਜੇ ਤੇ ਤੁਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਜੇ, ਫਿਰ ਤੇ ਤੁਹਾਡਾ ਘਰ ਨਾ, ਕੀ ਕਹਿੰਦੇ, ਬਰਬਾਦ ਹੋਣ ਤੋਂ ਕੋਈ ਨਹੀਂ ਬਚਾ ਸਕਦਾ। ਬਟ ਜੇ ਤੁਸੀਂ ਆਪਣੀ ਸੋਚ ਸਮਝਦਾਰੀ ਦੇ ਨਾਲ ਸਾਰਾ ਕੁਛ ਹੈਂਡਲ ਕਰਦੇ ਜੇ ਤੇ ਫਿਰ ਸਾਰਾ ਕੁਛ ਬਹੁਤ ਵਧੀਆ ਵਾ। ਤੇ ਮੈਂ ਤਾਂ ਇਹੋ ਹੀ ਕਹਿਣਾ ਚਾਹਾਂਗੀ ਕਿ ਸਾਂਝੇ ਪਰਿਵਾਰ ਦਾ ਫਾਇਦਾ ਵੀ ਬਹੁਤ ਜ਼ਿਆਦਾ ਵਾ ਕਿ ਸਾਨੂੰ ਕੋਈ ਵੀ ਇਸ ਤਰ੍ਹਾਂ ਪ੍ਰੋਬਲਮ ਹੁੰਦੀ ਹੈ ਜਾਂ ਕੁਛ ਵੀ ਇਸ ਤਰ੍ਹਾਂ ਦੀ ਗੱਲ ਹੁੰਦੀ ਆ, ਆਪਾਂ ਸ਼ੇਅਰ ਕਰ ਸਕਦੇ ਹਾਂ ਅਤੇ ਕੋਈ ਵੀ ਹੈ ਨਾ ਬੜਾ ਵਧੀਆ ਮਾਹੌਲ ਹੁੰਦਾ ਵਾ ਕਿ ਆਪਾਂ ਇਹਦੇ ਨਾਲ ਗੱਲ ਕਰ ਸਕਦੇ ਹਾਂ, ਉਹਦੇ ਨਾਲ ਗੱਲ ਕਰ ਸਕਦੇ ਹਾਂ। ਅਤੇ ਇਸ ਕਰਕੇ ਵੱਖਰੇ ਵੱਖਰੇ ਹੋਣ ਦੇ ਵਿੱਚ ਕੋਈ ਫਾਇਦਾ ਨਹੀਂ ਆ ਕਿ ਉਹ ਵੱਖਰਾ ਹੋ ਜੇ, ਉਹ ਵੱਖਰਾ ਹੋ ਜੇ, ਉਹ ਵੱਖਰਾ ਆਪਣਾ ਕਰੇ ਅਤੇ ਤੁਸੀਂ ਵੱਖਰਾ ਆਪਣਾ ਕਰੋ। ਅਤੇ ਬਸ ਇਹੀ ਕਹਿਣਾ ਚਾਹਾਂਗੀ। ਅਤੇ ਬਾਕੀ ਜਿਨ੍ਹਾਂ ਜਿਨ੍ਹਾਂ ਦੇ ਕਮੈਂਟਸ ਆਉਂਦੇ ਆ, ਮੈਂ ਉਹਨਾਂ ਦਾ ਦਿਲੋਂ ਸ਼ੁਕਰੀਆ ਕਰਨਾ ਚਾਹਾਂਗੀ ਕਿ ਬੜੇ ਜਾਣੇ ਨਵੇਂ ਵੀ ਸਾਡੇ ਨਾਲ ਜੁੜੇ ਆ। ਅਤੇ ਇੱਕ ਸਲੋਚਨਾ ਜੀ ਹੈਗੇ ਆ, ਉਹਨਾਂ ਦੇ ਨਾ ਮੈਸੇਜ ਆਉਂਦਾ ਪੂੰਛ, ਮਤਲਬ ਤੁਸੀਂ ਮੈਨੂੰ ਸਲੋਚਨਾ ਜੀ ਇਹ ਦੱਸੋ ਕਿ ਇਹ ਕਿਹੜੇ ਸ਼ਹਿਰ ਦਾ ਨਾਮ ਆ, ਕਿਹੜੀ ਸਿਟੀ ਆ, ਕਿਉਂਕਿ ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਕਿਹੜਾ ਸ਼ਹਿਰ ਹੈਗਾ ਵਾ ਜਿਹੜਾ ਤੁਸੀਂ ਸਾਡੇ ਕਮੈਂਟਸ ਦੇ ਵਿੱਚ ਲਿਖ ਦਿੰਦੇ ਜੇ। ਅਤੇ ਬਾਕੀ ਜਿਹੜੇ ਮੇਰੇ ਪਿਆਰੇ ਪਿਆਰੇ ਸਬਸਕ੍ਰਾਈਬਰ ਆ, ਤਮੰਨਾ ਜਿਹੜਾ ਕਿ ਸਾਡੇ ਅੰਮ੍ਰਿਤਸਰ ਤੋਂ ਹੀ ਆ, ਛੇਹਰਟੇ ਤੋਂ, ਅਤੇ ਜੋਤੀ ਜੇ ਜੀ, ਵਿਨੋਦ ਅਗਰਵਾਲ, ਸ਼੍ਰੇਸ਼ਟ ਸੇਠ, ਅਤੇ ਇੱਕ ਚੰਨੀ ਵਰਮਾ ਆਂਟੀ ਜੀ, ਜਿਹੜੇ ਕਿ ਸਾਡੀਆਂ ਵੀਡੀਓਜ਼ ਰੋਜ਼ ਵੇਖਦੇ ਆ ਅਤੇ ਬਹੁਤ ਹੀ ਸੋਹਣੇ ਕਮੈਂਟ ਕਰਦੇ ਆ। ਅਤੇ ਜਦੋਂ ਉਹਨਾਂ ਦੇ ਕਮੈਂਟਸ ਨਹੀਂ ਆਉਂਦੇ ਨਾ, ਉਦੋਂ ਮੈਨੂੰ ਪਤਾ ਲੱਗ ਜਾਂਦਾ ਕਿ ਆਂਟੀ ਠੀਕ ਨਹੀਂ ਹੈਗੇ ਜਾਂ ਉਹਨਾਂ ਦੀ ਕੋਈ ਪ੍ਰੋਬਲਮ ਆ, ਜਾਂ ਫਿਰ ਵੀ ਉਹ ਮੈਡੀਸਨ ਲੈ ਕੇ ਆ ਕੇ ਵੀ ਮੇਰੀਆਂ ਵੀਡੀਓਜ਼ ਵੇਖਦੇ ਆ ਅਤੇ ਮੈਨੂੰ ਕਮੈਂਟ ਕਰਦੇ ਆ ਕਿ ਕਿਰਨ, ਮੈਂ ਤੇਰੀ ਵੀਡੀਓ ਦੇਖ ਲਈ ਆ। ਅਤੇ ਹੋਰ ਵੀ ਬਹੁਤ ਜਾਣੇ ਆ, ਕਮਲਾ ਦੇਵੀ, ਕਾਂਤਾ ਦੁਆ, ਜਿਨ੍ਹਾਂ ਦੇ ਮੈਨੂੰ ਨਾਮ ਟਿਪਸ 'ਤੇ ਯਾਦ ਆ। ਇੱਕ ਹਾਂ ਅਨੀਤਾ, ਅਲਪਿਕਾ ਨਾਰੰਗ, ਜਿਹੜੇ ਕਿ ਬਹੁਤ ਹੀ ਪਿਆਰੇ ਆ, ਉਹਨਾਂ ਦੀ ਬੇਟੀ ਆ ਇੱਕ 1.5 ਸਾਲ ਦੀ, ਉਹ ਵੀ ਮੇਰੇ ਨਾਲ ਗੱਲ ਕਰਦੇ ਆ। ਇੰਸਟਾਗ੍ਰਾਮ ਦੇ ਉੱਤੇ ਮੈਨੂੰ ਆਪਣੀਆਂ ਸਟੋਰੀਆਂ ਸ਼ੇਅਰ ਕਰਦੇ ਆ। ਅਤੇ ਜੇ ਤੁਸੀਂ ਵੀ ਮੈਨੂੰ ਕੋਈ ਵੀ ਆਪਣੀ ਸਟੋਰੀ ਸ਼ੇਅਰ ਕਰਨੀ ਹੋਵੇ ਤਾਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਸਕਦੇ ਜੇ, ਕਾਸ਼ਵੀ404, ਅਤੇ ਮੈਂ ਉਹ ਸਟੋਰੀ ਜ਼ਰੂਰ ਬਣਾਵਾਂਗੀ ਅਤੇ ਉਹ ਬਣਾ ਕੇ ਮੈਂ ਪਾਵਾਂਗੀ ਕਿਰਨ ਗੋਲਡੀ ਵਾਲੇ ਚੈਨਲ ਦੇ ਉੱਤੇ। ਅਤੇ ਤੁਸੀਂ ਸਾਰੇ ਜਣੇ ਜਾ ਕੇ ਕਿਰਨ ਗੋਲਡੀ ਦਾ ਚੈਨਲ ਆ ਜਿਹੜਾ ਕਿ ਮੈਂ ਲਿੰਕ ਵੀ ਸ਼ੇਅਰ ਕੀਤਾ ਹੋਇਆ ਵਾ, ਅਤੇ ਹੋ ਸਕਦਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੇਵਾਂ, ਅਤੇ ਉਹ ਤੁਸੀਂ ਜਾ ਕੇ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਉਹਦੇ ਉੱਤੇ ਵੀ ਮੈਂ ਬਹੁਤ ਵਧੀਆ ਵਧੀਆ ਕੰਟੈਂਟ ਵੀਡੀਓਜ਼ ਲੈ ਕੇ ਆਵਾਂਗੀ। Thank you so much ਜੀ।